ਜੇ ਚੀਜ਼ਾਂ ਬਣਦੀ ਰਹਿਣਗੀਆਂ ਇੱਕ ਤਾਂ ਇਹ ਹੈ ਕਿ ਇਹ ਫਿਲਮ ਹੈ ਜਿਹਦੇ ਚ ਬਾਪੂ ਬੇਬੇ ਬੱਚੇ ਬਜ਼ੁਰਗ ਸਾਰੇ ਇਕੱਠੇ ਬੈਠ ਕੇ ਦੇਖ ਸਕਦੇ ਆ ਇਹ ਉਸ ਤਰ੍ਹਾਂ ਦਾ ਕਨਸੈਪਟ ਹੈ ਹੋਲ ਪੰਜਾਬੀ ਸਿਨੇਮਾ ਤਾਂ ਹੀ ਵੱਡਾ ਬਣੂਗਾ ਜਦੋਂ ਫੈਮਲੀ ਆਉਣਗੇ ਇਕੱਲੇ ਨੌਜਵਾਨਾਂ ਦੇ ਮੁੰਡੇ ਕੁੜੀਆਂ ਦੇ ਆਉਣ ਨਾਲ ਸਿਨੇਮਾ ਗਰੋ ਨਹੀਂ ਕਰੂਗਾ ਪਰ ਉਹ ਇੱਕ ਲਿਮਿਟ ਤੱਕ ਰਹੂਗਾ ਜੇ ਅਸੀਂ ਸਾਊਥ ਦੇ ਬਰਾਬਰ ਦਾ ਸਿਨੇਮਾ ਖੜਾ ਕਰਨਾ ਹੈ ਉਹਦੇ ਲਈ ਪਰਿਵਾਰਾਂ ਦਾ ਆਉਣਾ ਚਾਹੀਦਾ ਉਹ ਦੇਖੋ ਹਰ ਫਿਲਮ ਦਾ ਕੋਈ ਨਾ ਕੋਈ ਰੰਗ ਹੁੰਦਾ ਹੈ ਇਹ ਇਤਿਹਾਸਕ ਕਿਸੋ ਉੱਪਰ ਦੀ ਫਿਲਮ ਹੈ ਇਤਨੀਆਂ ਫਿਲਮਾਂ 'ਚ ਕੁਝ ਬੰਦਿਸ਼ਾਂ ਵੀ ਹੁੰਦੀਆਂ ਕੱਪੜੇ ਕਿੱਦਾਂ ਦੇ ਚਾਹੀਦੇ ਆ ਪੈਂਠੇ ਕਿੱਦਾਂ ਨੇ ਆ ਉਸੇ ਕਿੱਦਾਂ ਦੇ ਪਾਉਣੇ ਆ ਚਾਦਰਾਂ ਕਿਹੜਾ ਪਾਉਣਾ ਆ ਵੜਾ ਵਾਲਾ ਪਾਉਣਾ ਆ ਜਾਂ ਤੂਮਾ ਚਾਦਰਾਂ ਲਾਉਣਾ ਆ ਤੋ ਹਰ ਫਿਲਮ ਦੇ ਇੱਕ ਆਪਣਾ ਰੰਗ ਹੁੰਦਾ ਏ ਜਿਸ ਤਰ੍ਹਾਂ ਦਾ ਇਹ ਸਬਜੈਕਟ ਹੈ ਇਹ ਹੂ ਹੂ ਤੁਹਾਨੂੰ ਜੇ ਉਸ ਕਾਲ 'ਚ ਲੱਜਾਂਦੀ ਏ ਫਿਰ ਇਹ ਸਕਸੈਸਫੁਲ ਫਿਲਮ ਹੁੰਦੀ ਏ ਆਈ ਤੁਹਾਨੂੰ ਆ ਜਿਹੜੇ ਅੱਪਰਾ ਅਬੀ ਦੀਆਂ ਲੀਡਰ ਬਿਠਾ ਦੇ ਗੂੜੇ ਨੂੰ

ਕੀ ਬਤਾ ਸੁਨਾਮ ਸੈਕਟਰ ਹਾਂਜੀ ਇਹ ਇੱਕ ਹਿਸਟੋਰੀਕਲ ਫਿਲਮ ਹੈ ਸੁਚੇਸ਼ ਸਿੰਘ ਸੂਰਮਾ ਸੁਮਾਓ ਪੈਂਟ ਸੀ ਜੀ ਉਹ ਇਤਿਹਾਸ ਦੇ ਇੱਕ ਕਰੈਕਟਰ ਹੋਏ ਨੇ 100 100 100 ਸਾਲ ਪਹਿਲਾਂ ਉਹਨਾਂ ਦੇ ਪੂਰੇ ਜੀਵਨ ਦੇ ਉੱਪਰ ਇਹ ਫਿਲਮ ਹੈ ਦੋਸਤੀ ਪੰਜਾਬ ਦਾ ਕਲਚਰ ਪੰਜਾਬ ਦਾ ਅਨਕ ਆਲੂ ਦੇ ਖਾਤਰ ਜੋ ਅਸੀਂ ਸੂਰਮਾ ਨੇ ਆਪ ਦਾ ਖਾਮਾ ਸੁਣਦੇ ਆਇਆ ਉਸ ਨੂੰ ਇਹ ਅਮਿਤੋਜ ਮਾਨ ਜੀ ਨੇ ਡਾਇਰੈਕਟ ਕੀਤਾ ਇਸ ਫਿਲਮ ਨੂੰ ਉਹਨਾਂ ਨੇ ਲਿਖਿਆ ਸਾਗਾ ਬਲੂਆ ਫਿਲਮ ਪ੍ਰੋਡਿਊਸ ਕੀਤੀ ਗਈ ਹੈ ਜੀ ਤੇ ਇਸ ਫਿਲਮ ਦੇ ਬਾਰੇ ਅਸੀਂ ਪ੍ਰੋਮੋਸ਼ਨ ਪੂਰ ਕਰ ਰਹੇਗੇ ਅੱਜ ਤੁਹਾਡੇ ਸ਼ਹਿਰ ਵਿੱਚ ਸੀ ਆਇਆ ਯੂਥ ਸ਼ਹਿਰ ਦੇ ਸੱਚਾ ਸੂਰਮਾ ਨੂੰ ਕੋਲਦਾ ਜਾ ਰਿਹਾ ਨਹੀਂ ਜੀ ਇਸ ਤੋਂ ਨੂੰ ਬਾਅਦ ਤੁਹਾਨੂੰ ਦੇਖ ਰਹੇ ਹੋਗੇ ਪੂਰੇ ਪੰਜਾਬ ਦੇ ਵਿੱਚ ਐ ਇਸ ਵੇਲੇ ਮੈਨੂੰ ਲੱਗਦਾ ਸੱਚਾ ਸੂਰਮਾ ਸੱਚਾ ਸੂਰਮਾਈ ਹੋ ਰਹੀ ਹੈ ਜੀ ਤੇ ਫਿਲਮ ਦੇ ਜਰੀਏ ਇਹਦਾ ਗੱਲ ਕਰ ਰਿਹਾ ਵੈਸੇ ਗੱਲ ਕਰਦਾ ਦੇਖੋ ਜੀ ਯੂਥ ਨੂੰ ਦਿਖਾਉਣ ਵਾਸਤੇ ਸਿਨੇਮਾ ਜਿਹੜਾ ਹੁੰਦਾ ਆਰਟ ਹੈ ਕਦੇ ਵੀ ਉਹ ਸੋਸਾਇਟੀ ਨੂੰ ਰਿਫਲੈਕਟ ਕਰਦਾ ਆਰਟ ਇਜ਼ ਅ ਰਿਫਲੈਕਸ਼ਨ ਆਫ ਸੋਸਾਇਟੀ ਐਨਾ ਇਹ ਸਾਡੇ ਕੋਲੇ ਗੱਥਾਵਾਂ ਅੰਗਰੇਜ਼ਾਂ ਦੇ ਸਮੇਂ ਦੀ ਹੈ ਘਟਨਾਵਾਂ ਮਸਲੇ ਉਸ ਵੇਲੇ ਬਹੁਤ ਸਾਰੇ ਇਤਹਾਸ ਦੀਆਂ ਕਹਾਣੀਆਂ ਲਿਗੀਆਂ ਜੋ ਸਾਡੇ ਕੋਲੇ ਮੂੰਹ ਜਵਾਨੀ ਲੋਕਾਂ ਦੇ ਕੋਲੋਂ ਪਹੁੰਚੀਆਂ ਨਹੀਂ ਗੀਆਂ ਲਿਖਤ ਦੇ ਵਿੱਚ ਸ਼ਾਇਦ ਉਸ ਰੂਪ ਵਿੱਚ ਸਾਡੇ ਕੋਲੇ ਨਹੀਂ ਪਹੁੰਚੀਆਂ ਇਹ ਅਸੀਂ ਰਿਸਰਚ ਕਰਕੇ ਪਿੰਡੇ ਪਿੰਡੇ ਜਾ ਕੇ ਅਸੀਂ ਗੱਲਬਾਤ ਪਿੰਡ ਜਾ ਕੇ ਅਸੀਂ ਉਥੋਂ ਰਿਸਰਚ ਇਕੱਠੀ ਕੀਤੀ ਕਿ ਤੁਹਾਨੂੰ ਉਸ ਸਮਾਜ ਦੇ ਨਾਲ ਉਸ ਕਲਚਰ ਦੇ ਨਾਲ ਉਸ ਪਚਾ ਸੂਰਮਾ ਦੇ ਨਾਲ ਜੋੜਨ ਵਾਸਤੇ ਫਿਲਮ ਬਣਾਈ ਗਈ ਹੈ ਕਿ ਸਾਡੇ ਸੂਰਮੇ ਆ ਲੋਕ ਨੇ ਇਹ ਸਾਡੇ ਅਸਲੀ ਹੀਰੋ ਨੇ ਜਿਦਾ ਅੱਜ ਕੱਲ ਦੀ ਯੂਥ ਟੈਂਪਰੇਰੀ ਜਿਹੜੇ ਹੀਰੋ ਬਣੇ ਹੋਏ ਨੇ ਜਾਂ ਫੇਸਬੁੱਕ ਤੇ ਵੀਰੋ ਬਣੇ ਹੋਏ ਨੇ ਉਹਨਾਂ ਨੂੰ ਆਪਣਾ ਐਕਟੂਅਲ ਮੰਨ ਲਿਆ ਉਹਨਾਂ ਨੂੰ ਪਤਾ ਲੱਗੇ ਕਿ ਇਹ ਸਾਡੇ ਅਸਲੀ ਹੀਰੋ ਸੀ ਜਿਨ੍ਹਾਂ ਦੇ ਕਰਕੇ ਪੰਜਾਬ ਤਾਂ ਨੇ ਬੰਦਿਆਂ ਦੇ ਨਾਮ ਤੇ ਪੰਜਾਬ ਵਸਦਾ ਗੁਰੂ ਪੀਰਾਂ ਦੇ ਨਾਮ ਤੇ ਉਸ ਪੰਜਾਬ ਦੇ ਅਸਲੀ ਹੀਰੋ ਨੇ ਨਾਇਕ ਨੇ ਜਿਨ੍ਹਾਂ ਦੀ ਇਹ ਬਾਤਾਂ ਤੁਹਾਨੂੰ ਫਿਲਮ ਦੇ ਰਾਹੀਂ 20 ਤਰੀਕ ਨੂੰ ਦਿਖਾਈ ਦੇਗੀ ਫਿਲਮ ਦੇ ਵਿੱਚ ਹੋਰ ਇੱਕ ਦਾ ਦਾਵਾ ਕੀਗਾ ਜੀ

ਕਿਉਂਕਿ ਉਸ ਫਿਲਮ ਦੇ ਸਾਰੇ ਗਾਣੇ ਲਗੇ ਆਨਸਾਪੂਰ ਨੇ ਲਿਖੇ ਨੇ ਕੁਦੀ ਇਹਨਾਂ ਨੇ ਮਿਊਜ਼ਿਕ ਕੰਪੋਜ਼ ਕੀਤਾ ਔਰ ਉਸ ਤਰ੍ਹਾਂ ਦਾ ਜੀ ਫਿਲਮ ਦਾ ਮਿਊਜ਼ਿਕ ਜੀ ਤੋਂ ਆਪਾਂ ਗੱਲ ਕਰਦੇ ਆਂਗੇ ਅਸੀਂ ਸਾਡੇ ਅਕਸਰ ਲੋਕਾਂ ਦੀ ਇਹ ਇੱਕ ਬੜੀ ਸੁਭਿਧਾ ਚ ਹੁੰਦੇ ਨੇਗੇ ਜਾਂ ਉਹਨਾਂ ਦਾ ਇੱਕ ਸ਼ੰਕਾ ਹੁੰਦੀ ਹੈ ਕਿ ਫਿਲਮ ਦਾ ਮਿਊਜ਼ਿਕ ਫਿਲਮ ਦਾ ਮਿਊਜ਼ਿਕ ਨਹੀਂ ਲੱਗਦਾ ਇਹ ਫਿਲਮ ਦਾ ਮਿਊਜ਼ਿਕ ਤੁਹਾਨੂੰ ਇਸ ਤਰ੍ਹਾਂ ਲੱਗੂਗੀ ਫਿਲਮ ਮਿਊਜ਼ਿਕ ਵਿੱਚ ਬਣੀ ਹੋਈ ਹੈ ਤੇ ਮਿਊਜ਼ਿਕ ਫਿਲਮ ਦਾ ਹਿੱਸਾ ਹੈ ਬਹੁਤ ਮਿਹਨਤ ਕੀਤੀ ਹੈ ਔਰ ਜਿਹਦਾ ਨਤੀਜਾ ਹੈ ਨਿਕਲੇ ਕਿ ਐਸਪੀਰ ਟ੍ਰੈਂਡਿੰਗ ਦੇ ਵਿੱਚ iTunes ਦੇ ਉੱਪਰ ਕਦੇ ਵੀ ਕੋਈ ਫੇਕ ਚੀਜ਼ਾਂ ਨਹੀਂ ਹੁੰਦੀਆਂ ਤੁਸੀਂ ਮੀਡੀਆ ਵਾਲੇ ਲੋਕ ਚੰਮਿਤਰਾ ਜਾਣਦੇ ਜੇ ਤਾਂ YouTube ਦੇ ਉੱਪਰ ਬਹੁਤ ਸਾਰੇ ਫੇਕ ਸਟਾਈਲ ਆ ਜਾਂਦੇ ਨੇ iTunes ਦੇ ਉੱਪਰ ਸਿਰਫ ਔਰ ਸਿਰਫ ਨਰੋਲ ਉਹੀ ਬੰਦਾ ਟ੍ਰੈਂਡ ਕਰਦਾ ਜਿਹਦੇ ਵਿੱਚ ਟ੍ਰੈਂਡ ਹੋਣ ਦਾ ਦਮ ਹੈ ਜਾਂ ਮਿਊਜ਼ਿਕ ਉਸ ਦਾ ਪ੍ਰੋਡਕਟ اچھا ਹੈ ਇਸ ਲਈ ਨੰਬਰ 1올 ਇੰਡੀਆ ਦੇ ਵਿੱਚ ਟ੍ਰੈਂਡਿੰਗਸ ਮਿਊਜ਼ਿਕ ਚ ਲੱਗਦਾ ਨਹੀਂ ਬੀਟ ਕਰਾ ਜਿਵੇਂ ਉਹਨੇ ਉਹਨੇ ਰਿਲੀਜ਼ ਹੋਈ ਹੈ 10 ਗੀਤ ਹੋਈਆਂ ਜਾਂ ਕਿੰਨੀ ਰਿਲੀਜ਼ ਹੋਈ ਹੈਗੀ ਇੱਥੇ ਜਵਾਬ ਇਹਦਾ ਜਵਾਬ ਇਹਦਾ ਬਸ ਇਹ 4-5 ਸਾਲ ਪਹਿਲਾਂ ਬਣੀ ਹੋਈ ਹੈ ਉਸ ਤੋਂ ਬਾਅਦ ਇੱਕ ਅੱਜਕੱਲ੍ਹ ਹੋਰ ਗੱਲ ਹੋਰ ਮੈਸੇਜ ਆਉਂਦੇ ਅੱਜਕੱਲ੍ਹ ਸਕਰੀਨ ਵੱਧ ਮਿਲ ਜਿੰਦੀ ਹੈ ਪਹਿਲਾਂ ਆਪਣੇ ਮੰਡੀਆਂ ਹੁੰਦੀਆਂ ਸੀ ਜਿੱਥੇ ਸ਼ਹਿਰ ਇੱਕੋ ਪਰਦੇ ਤੇ ਫਿਲਮ ਚੱਲਦੀ ਉਹਦੇ ਦਾ ਕੀ ਹੁੰਦਾ ਸੀ ਕਿ ਮਿਲ ਉਹ ਲੰਬਾ ਸਮਾਂ ਰੋਕਣਾ ਪੈਂਦਾ ਸੀ ਅਜੋਕੇ ਦੌਰ 'ਚ ਜਿੱਦਾਂ ਹੁਣ ਇਹ ਸਿਰ ਮੇਂ ਤੇ ਸਕਰੀਨ ਹੋ ਜਾਂਦੇ ਉਹਨਾਂ ਨੂੰ ਦੇਖਣ ਨਾਲ ਇਹਨਾਂ ਨੇ ਵੀ ਸਾਡੀ ਬੁਕਿੰਗ ਵੱਧ ਗਈ ਹਜਰੇ ਇਹਨਾਂ ਨੇ ਇੱਕ ਦੀ ਜਗ੍ਹਾ ਦੋ ਸਕਰੀਨ ਦੇ ਦੇਣੇ ਤੁਹਾਨੂੰ ਜੋ ਦਾ ਭਾਵ ਜੇ ਇੱਕ ਫਿਲਮ ਇੱਕ ਵੀਕ ਚ ਅੱਛਾ ਬਿਜ਼ਨਸ ਕਰਦੀ ਹੈ ਜੇ ਦੋ ਸਕਰੀਨਾਂ ਨੂੰ ਸਾਂਭ ਨੂੰ 14 ਦਿਨ ਦਾ ਕੰਮ 7 ਦਿਨ ਚ ਹੋ ਗਿਆ। ਸੋ ਇਹਦਾ ਇਹ ਫਾਇਦਾ ਹੋ ਗਿਆ ਕਿ ਜਿਹੜੇ ਵੱਡੇ ਮਲਟੀਪਲੈਕਸਿਸ ਹਾਂ ਉਹ ਚ ਇੱਕੋ ਵਾਰੀ 5 5 6 6 ਸਕਰੀਨਾਂ ਖੁੱਲ ਜਾਂਦੀ ਹੈ। ਹੋਰ ਜਿਹੜੀ ਚੰਗੀ ਗੱਲ ਇਹ ਹੈ ਵੀ ਆਪਣੀ ਪੰਜਾਬੀ ਫਿਲਮ ਨੂੰ ਜਦੋਂ ਕੋਈ ਆ ਬਾਲੀਵੁੱਡ ਦੀ ਕੋ ਵੱਡੀ ਫਿਲਮ ਆਉਂਦੀ ਹੈ ਤਾਂ ਆਪਾਂ ਨੂੰ ਸਕਰੀਨਾਂ ਘੱਟ ਮਿਲਦੀਆਂ। ਆਮ ਤੌਰ ਤੇ ਹਰ ਵਾਰੀ ਹੁੰਦਾ। ਪਰ ਆਪਣੀ ਫਿਲਮ ਨੂੰ ਇਸ ਵਾਰੀ ਬਾਕੀ ਸਾਰਿਆਂ ਨਾਲ ਬਾਲੀਵੁੱਡ ਦੇ ਬਰਾਬਰ ਸਾਨੂੰ ਜਿੱਦਾਂ ਹੁਣ ਆਸਟ੍ਰੇਲੀਆ ਚ 25 ਤੋਂ 30 ਦਿਨ ਵਿੱਚ ਹਮੇ ਆਪ ਨੇ ਕੋ 70 ਸਕਰੀਨਾਂ 60 ਤੋਂ 70 ਐਸੀ ਤਰ੍ਹਾਂ ਕੈਨੇਡਾ ਚ ਸੋ ਇਹ ਫਿਲਮ ਜਦੋਂ ਕਿਸੇ ਫਿਲਮ ਦੀ ਆਉਣ ਤੋਂ ਪਹਿਲਾਂ ਹਾਈਪ ਬਣਦੀ ਹੈ ਜਾਂ ਲੋਕਾਂ ਦਾ ਹੰਗਾਰਾ ਮਿਲਦਾ ਹੈ ਫਿਰ ਉਸ ਹਿਸਾਬ ਨਾਲ ਸਿਨੇਮਾ ਮਾਲਕ ਹੈ ਜਿਹੜੇ ਆਪਾਂ ਨੂੰ ਸਕਰੀਨਾਂ ਦੇ ਦਿੰਦੇ ਉਹ ਜਿਹੜਾ ਕੰਮ ਇੱਕ ਮਹੀਨੇ ਵਾਲਾ ਉਹ ਆਪਾਂ 7 ਤੋਂ 14 ਦਿਨਾਂ ਚ ਆਪਾਂ ਦੇ ਦਿੰਦੇ ਹਾਂ ਉਹ ਕਿਉਂਕਿ ਅੱਗੇ ਵੀ ਫਿਲਮਾਂ ਬਹੁਤ ਪੰਜਾਬੀ ਆਉਣੀਆਂ ਪਰ ਇਹਦਾ ਵੀਕ-ਵੀਕ ਬਾਅਦ ਹੀ ਆਉਣਗੀਆਂ ਇੱਕਠੇ ਚ ਤੱਕ ਕਈ ਵਾਰੀ ਕਲੈਸ਼ ਕਰਨ ਦਾ ਹੁੰਦਾ ਪਰ 7 ਦਿਨ ਬਾਅਦ ਨਹੀਂ ਹੁੰਦਾ ਮਾ ਸਾਬ کافی ਫੇਮ ਹੈ ਤੁਸੀਂ ਬੱਚਾ ਬੱਚਾ ਅੱਜ ਕੱਲ ਬਾਬੂ ਮਾਨ ਦਾ ਫੈਨ ਆ ਗਿਆ ਤੇ ਕਿੰਦਾ ਦਾ ਰੋਲ ਲੱਗਿਆ ਜਦੋਂ ਕਿ ਸੁਮੇ ਦਾ ਜਿਹੜਾ ਕੀ ਅੱਜ ਤੋਂ ਕਈ ਸਾਲ ਕਈ ਸੂ ਸਾਲ ਪਹਿਲਾਂ ਵੀ ਦਾਸਤਾਨ ਨੂੰ ਦੁਬਾਰਾ ਵੀ ਰਿਪੀਟ ਕੀਤਾ ਆਪਾਂ ਪਿੰਡਾ ਪਿੰਡਾ ਨਹੀਂ ਹੈ ਜਿਆਦਾ ਆਪਾਂ ਪਿੰਡਾ ਜੀ ਜਮੇ ਜਿਹੜੇ ਸਾਡੇ ਛੋਟੇ ਕਸਬੇ ਵੀ ਉਹ ਪਿੰਡਾਂ ਦੇ ਨੇੜੇ ਹੀ ਹੁੰਦੇ ਨੇ ਉਸੇ ਤਰ੍ਹਾਂ ਦਾ ਸਾਡੇ ਜਿਹੜੇ ਮੁੱਖ ਧੰਦੇ ਬਣਿਆ ਜਾਂ ਜਿਹੜੇ ਕਮਕਾਰ ਸ਼ਹਿਰਾਂ 'ਚ ਕਰਦੇ ਹੋ ਦੁਕਾਨਾਂ ਹੁੰਦੀਆਂ ਪਿੰਡਾਂ ਵਾਲਿਆਂ ਦੇ ਕਿਤੇ ਇਹ ਜਿਹੜੇ ਕਿਰਦਾਰ ਐ ਸਾਡੇ ਬਾਪਦਾਦਿਆਂ ਦੇ ਸਾਡੇ ਜੀਨਸ ਤੇ ਚੀਜ਼ਾਂ ਹੈਗੀਆਂ ਜਿਸ ਤਰ੍ਹਾਂ ਦੀ ਇਹਦੀ ਪੁਸ਼ਾਕ ਆਪਾਂ ਨਿੱਜੀ ਜ਼ਿੰਦਗੀ 'ਚ ਅਸੀਂ ਪਿੰਡਾਂ 'ਚ ਪਾ ਲੈਂਦੇ ਆਂ ਉਹਦਾ ਵੀ ਆਪਾਂ ਜਿਹਨਾਂ ਸ਼ਾਮ ਸਵੇਰੇ ਜਾਗ ਰਲਾਉਨੇ ਆਂ ਪਰ ਨਾ ਆਮ ਇੱਕ ਸਾਡੇ ਨਿੱਜੀ ਜ਼ਿੰਦਗੀ ਤੇ ਸੀ ਵਰਤਦੇ ਉਹ ਚੀਜ਼ਾਂ ਸਾਡੇ ਲਈ ਸੌਖੀਆਂ ਜੇ ਕਿਸੇ ਹੋਰ ਸਟੇਟ ਵਾਲੇ ਨੇ ਕਰਨਾ ਹੋਵੇ ਜਾਂ ਬਾਲੀਵੁੱਡ ਦੇ ਕਿਸੇ ਬੰਦੇ ਨੇ ਉਹਦੇ ਲਈ ਥੋੜਾ ਜਿਆਦਾ ਔਖਾ ਕੰਮ ਆਪਾਂ ਪਿੰਡਾਂ ਵਾਲੇ ਆ ਸਾਡੇ ਲਈ ਸੌਖਾ ਆ ਸਾਡੇ ਨਾਲ ਜਿਹੜੇ ਨਾਟਕ ਦੀਆਂ ਕਵਰ ਕੀਤੀਆਂ ਨੇ ਇਹ ਫਿਲਮ ਦੇ ਵਿੱਚ ਪਹਿਲਾਂ ਨਾਲੋਂ ਕਿੰਨੀ ਫਰਕ ਕਰੇ। ਦੇਖੋ ਹਰ ਫਿਲਮ ਦਾ ਨਾ ਕੋਈ ਰੰਗ ਹੁੰਦਾ। ਇਹ ਇਤਿਹਾਸਕ ਕਿਸੋ ਉੱਪਰ ਦੀ ਫਿਲਮ ਹੈ। ਇਦਾਂ ਦੀਆਂ ਫਿਲਮਾਂ 'ਚ ਕੁਝ ਬੰਦਿਸ਼ਾਂ ਵੀ ਹੁੰਦੀਆਂ। ਕੱਪੜੇ ਕਿਦਾਂ ਦੇ ਚਾਹੀਦੇ ਆ, ਕੈਂਠੇ ਕਿਦਾਂ ਨੇ ਆ, ਉਸੇ ਕਿਦਾਂ ਦੇ ਪਾਉਣੇ ਆ, ਚਾਦਰਾ ਕਿਹੜਾ ਪਾਉਣਾ ਹੈ, ਵੱਡਾ ਵਾਲਾ ਪਾਉਣਾ ਹੈ ਜਾਂ ਧੂਮਾ ਚਾਦਰਾ ਲਾਉਣਾ ਹੈ। ਤੋਂ ਹਰ ਫਿਲਮ ਦਾ ਇੱਕ ਆਪਣਾ ਰੰਗ ਹੁੰਦਾ। ਇਹ ਜਿਸ ਤਰ੍ਹਾਂ ਦਾ ਇਹ ਸਬਜੈਕਟ ਹੈ ਇਹ ਹੂ ਤੁਹਾਨੂੰ ਜੇ ਉਸ ਕਾਲਟ ਲੈ ਜਾਂਦੀ ਹੈ ਫਿਰ ਇਹ ਸਕਸੈਸਫੁਲ ਫਿਲਮ ਹੋ ਗਈ ਅਮਨ ਸਾਹਿਬ ਜਦੋਂ ਕਰਨ ਤੋਂ ਪਹਿਲਾਂ ਤੁਸੀਂ ਕਿੰਨੀ ਕਿ ਮਿਹਨਤ ਕੀਤੀ ਮੈਂ ਕਿੰਨਾ ਟਾਈਮ ਵਰਕ ਕੀਤਾ ਜੇ ਤੁਸੀਂ ਗਾਪੋ ਵੀ ਮਾਰਸਾ ਦਾ ਬੰਦਾ ਵੀ ਮੈਂ ਬਹੁਤ ਅੰਪਰਨਾਇਆ ਕਰਿਆ ਇਦਾਂ ਦਾ ਕੋਈ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਸ ਤਰ੍ਹਾਂ ਦੇ ਆਪਣੇ ਪੰਜਾਬ ਪਿੰਡਾਂ ਵਾਲਿਆਂ ਦੇ ਸੁਭਾਅ ਹੈ ਉਸੇ ਤਰ੍ਹਾਂ ਦਾ ਕਿਰਦਾਰ ਅਮਨ ਸਾਹਿਬ ਪੰਜਾਬ ਦੇ ਵਿੱਚ ਗੈਂਗਸਟਰਵਾਦ ਬਹੁਤ ਜ਼ਿਆਦਾ ਵੱਧ ਰਿਹਾ ਗਨ ਕਲਚਰ ਵੱਧ ਰਿਹਾ ਇਹ ਇਹ ਦੇਖੋ ਇਹ ਸਟੇਟ ਮਸਲਾ ਇਹਦੇ ਵਿੱਚ ਮੇਰਾ ਮੈਨੂੰ ਪਿੰਡ ਦੇ ਬਾਰੇ ਗੱਲ ਕਰਾਂ ਤੇ ਕਨ ਕਲਚਰ ਨੂੰ ਵਰਚਾਇਆ ਜਾਂਦਾ ਨਹੀਂ ਨਹੀਂ ਮੇਰੇ ਮੇਰਾ ਮੈਟਰ ਹੈ ਪੁਲਿਸ ਦਾ ਹੈ ਜਦੋਂ ਹੁਣ ਤੁਹਾਡੀ ਪੀਸੀ ਹੋਣੀ ਹੈ ਉਸ ਤੋਂ ਬਾਅਦ ਸਤੂ ਬਾਅਦ ਯੂ ਕੰਟੈਕਟ ਅੱਛਾ ਉੱਥੇ ਤੁਸੀਂ ਗੱਲ ਕਰ ਸਕੋ ਮੈਂ ਫਿਲਮ ਦੇ ਮਤਲਬਕ ਕੁਲ ਦੱਸ ਸਕਦਾ ਕੁਛ ਮਾਪ ਸਾਹਿਬ ਕਿੰਦਾ ਦੀ ਮਤਲਬ ਜਿਸ ਤਰੀਕੇ ਨਾਲ ਯੂਥ ਐਸ ਮੇਰੇ ਜਿਹੜਾ ਹੈ ਐਸਟੀ ਨੂੰ ਭੁੱਲ ਰਿਹਾ ਸੀਗਾ ਪੁਰਾਣੇ ਜਿਹੜੇ ਕਲਚਰ ਆ ਕਿਨੇ ਫੂਰ ਮੇ ਅਗੇ ਨੇ ਅਸੀਂ ਕਿਤਾਬਾਂ 'ਚ ਪੜੇ ਸੀਗੇ ਤੇ ਲੇਕਿਨ ਸਹੀ ਲੋਗ ਜਿਹੜਾ ਤੁਹਾਡੇ ਵਕਤ ਸਿਲੇਬਸ ਸੀ ਉਹ ਹੁਣ ਨਹੀਂ ਤੁਸੀਂ ਤਾਂ ਇਸ ਚੀਜ਼ਾਂ ਕਿਤਾਬਾਂ 'ਚ ਪੜੀਆਂ ਜਦੋਂ ਮੈਂ ਪੜਦਾ ਸੀ ਉਦੋਂ ਵੀ ਬਹੁਤ ਚੀਜ਼ਾਂ ਮਿਲ ਜਾਂਦੀਆਂ ਸੀ ਪਰ ਜਿਵੇਂ ਜਿਵੇਂ ਸਿਸਟਮ ਸਟਰੋਂਗ ਹੁੰਦਾ ਜਾਂਦਾ ਹੈ ਜਿਸ ਤਰ੍ਹਾਂ ਦੀ ਸੋਚ ਰਾਜ ਕਰਦੀ ਹੈ ਕਈ ਵਾਰੀ ਬਹੁਤ ਸਾਰੀਆਂ ਬੁਕਸ ਉਹਦਾ ਚੇਂਜ ਹੋ ਜਾਂਦਾ ਔਰ ਜਿਹੜੇ ਲੋਕ ਗਥਾਵਾਂ ਜਦੋਂ ਅਵੇਜ਼ਾਂ ਦਾ ਕਾਲ ਸੀ ਉਦੋਂ ਬਹੁਤ ਚੀਜ਼ਾਂ ਉਸ ਤਰ੍ਹਾਂ ਲਿਖਤੀ ਰੂਪ ਚ ਨਹੀਂ ਆ ਪਾਈਆਂ ਸੀ ਕਿਉਂਕਿ ਉਹਨਾਂ ਦੌਰਾਂ ਚ ਕੁਝ ਲੋਕ ਪੜਦੇ ਸੀ ਜਾਂ ਕੋਈ ਆਰਮੀ ਚਲੇ ਜਾਂਦੇ ਸੀ ਉਹ ਪੜ ਲੈਂਦੇ ਸੀ ਆਮ ਅਸੀਂ ਜਿਹੜੇ ਪਿੰਡਾਂ ਵਾਲੇ ਸਾਡੇ ਬਾਪ ਦਾਦੇ ਬਜ਼ੁਰਗ ਉਹਨਾਂ ਸਕੂਲਾਂ ਚ ਨਹੀਂ ਗਏ ਉਹਨਾਂ ਨੂੰ ਦੋ ਭਾਸ਼ਾਾਂ ਮਾਂ ਆਉਂਦੀ ਹੋਈਆਂ ਬਸ ਬਤ ਬਜ਼ੁਰਦੂ ਸਿੱਖਨੇ ਦੇ ਸੀ ਜਾਂ ਸਾਨੂੰ ਪੰਜਾਬੀ ਜਾਂ ਫਿਰ ਹਸਾਬ ਜਿਹੜੇ ਆਮ ਗੁਰਦੁਆਰਾ ਵਿੱਚ ਵੀ ਉਦੋਂ ਕੋਈ ਮਾਸਟਰ ਜੀ ਦਾ ਪੜਾਉਂਦਾ ਪਰ ਇਹ ਸਿਨੇਮਾ ਵੀ ਇੱਕ ਮਾਧਿਅਮ ਹੈ ਦੇਖੋ ਅੱਗੇ ਕੀ ਸੀ ਕਿ ਕਿਤਾਬਾਂ ਤੇ ਅਸੀਂ ਡਿਪੈਂਡੈਂਟ ਹੋ ਗਏ ਸੀ ਹੁਣ ਕੀ ਹੈ ਕਿ ਜਿਹੜਾ ਸੋਸ਼ਲ ਮੀਡੀਆ ਦੇ ਕੇ ਫਾਇਦਾ ਹੈ ਕਿ ਅਸੀਂ ਉਹ ਚੀਜ਼ਾਂ ਇਹਦੇ ਤੇ ਜਿਉਂਦੀਆਂ ਰੱਖ ਸਕਦੇ ਹਾਂ ਔਰ ਬੱਚੇ ਜਿਹੜੇ ਉਹ ਜ਼ਿਆਦਾ ਫੋਨ ਨਾਲ ਜੁੜੇ ਹੋયા ਤੁਸੀਂ ਕਿਸੇ ਬੱਚੇ ਨੂੰ ਕਹੋਗੇ ਕਿ ਉਹ ਕਿਤਾਬ ਉਦਾਂ ਨਿੱਜੀ ਤੌਰ ਤੇ ਨਹੀਂ ਪੜ੍ਹੂਗਾ ਪਰ ਫੋਨ ਤੇ ਕਈ ਵਾਰ ਉਹ ਕਿਤਾਬ ਵੀ ਪੜ੍ਹ ਲੈਂਦਾ ਹੀ ਉੱਤੇ ਜਾ ਕੇ ਸੋ ਇਸ ਤਰ੍ਹਾਂ ਦੀਆਂ ਜੇ ਚੀਜ਼ਾਂ ਬਣਦੀਆਂ ਰਹਿਣਗੀਆਂ ਇੱਕ ਤਾਂ ਇਹ ਹੈ ਕਿ ਇਹ ਫਿਲਮ ਹੈ ਜਿਹਦੇ ਵਿੱਚ ਬਾਪੂ ਬੇਬੇ ਬੱਚੇ ਬਜ਼ੁਰਗ ਸਾਰੇ ਇਕੱਠੇ ਬੈਠ ਕੇ ਦੇਖ ਸਕਦੇ ਆ ਇਹ ਉਸ ਤਰ੍ਹਾਂ ਦਾ ਕਨਸੈਪਟ ਹੈ ਔਰ ਪੰਜਾਬੀ ਸਿਨੇਮਾ ਤਾਂ ਹੀ ਵੱਡਾ ਬਣੂਗਾ ਜਦੋਂ ਫੈਮਲੀ ਆਉਣਗੇ ਇਕੱਲੇ ਨੌਜਵਾਨਾਂ ਦੇ ਮੁੰਡੇ ਕੁੜੀਆਂ ਦੇ ਆਉਣ ਨਾਲ ਸਿਨੇਮਾ ਗਰੋ ਨਹੀਂ ਕਰੂਗਾ ਪਰ ਉਹ ਇੱਕ ਲਿਮਟ ਤੱਕ ਰਹੂਗਾ ਜੇ ਅਸੀਂ ਸਾਊਥ ਦੇ ਬਰਾਬਰ ਦਾ ਸਿਨੇਮਾ ਖੜਾ ਕਰਨਾ ਹੈ ਉਹਦੇ ਲਈ ਪਰਿਵਾਰਾਂ ਦਾ ਆਉਣਾ ਚਾਹੀਦਾ ਉਹ ਸਾਡਾ ਸਮਾਜ ਕਿਸ ਤਰ੍ਹਾਂ ਕਿੰਨੀ ਆਜ਼ਾਦੀ ਅਲਾਉ ਕਰਦਾ ਉਸ ਮੁਤਲਕ ਫਿਲਮ ਕਮਾਣ ਮਾਣ ਸਾਬ ਐਂਕ ਚੀਜ਼ ਗੱਲ ਤੁਸੀਂ ਦੱਸਿਆ ਜੇ ਕਿਤੇ ਕਿਲਾ ਸਾਡੇ ਇਸ ਵੇਲੇ ਸਾਰੇ ਸੰਯੁਕਤ ਪਰਿਵਾਰ ਟੁੱਟਦੇ ਜਾਂਦੇ ਨੇ ਜੇ ਅਸੀਂ ਪੰਜਾਬੀ ਪੁਰਾਣਾ ਸਿਨੇਮਾ థియేਟਰ ਦੇਖਦੇ ਆ ਗਿਆਂ ਤਾਂ ਸਭੂ ਸਾਰੇ ਸੰਯੁਕਤ ਪਰਿਵਾਰ ਇਕੱਠੇ ਮਿਲਦੇ ਨੇ ਇੱਕ ਤਰਾਸ ਦੀ ਬਦਲਦੇ ਯੁੱਗ ਦੀ ਜਿਵੇਂ ਜਿਵੇਂ ਫੋਨ ਆ ਗਏ ਨੇ ਬਹੁਤ ਇਕੱਲੇ ਇਕੱਲੇ ਕਰਦੇ ਔਰ ਇਹ ਚੀਜ਼ ਆਪਾਂ ਨੇ ਕੋਰੋਨਾ ਕਾਲ ਚ ਦੇਖਿਆ ਮੀਆਂ ਕਿ ਬਹੁਤ ਲੋਕ ਆਪਣੇ ਬਾਪ ਤੋਂ ਵੀ ਦੂਰ ਹੋ ਗਏ ਜਦੋਂ ਕੋਈ ਪਰਿਵਾਰ ਚ ਸਿੱਖ ਮੈਂਬਰ ਹੁੰਦਾ ਸੀ ਉਹਨੂੰ ਇਕੱਲਾ ਛੱਡ ਦਿੰਦੇ ਇਹ ਬਹੁਤ ਸਮਾਜ ਲਈ ਖਤਰਨਾਕ ਚੀਜ਼ ਹੈ ਤੇ ਮੈਂ ਤਾਂ ਜਿਹੜੇ ਪਿੰਡ ਜਾਣਾ ਹੁਣ ਅਸੀਂ ਜਿੱਦਾਂ ਆਮ ਤੌਰ ਤੇ ਮੈਂ ਤਾਂ ਨਿੱਜੀ ਤੌਰ ਤੇ ਖਾੜੀ ਲਾਉਣਾ ਪਿੰਡਾਂ 'ਚ ਜਾਣਾ ਮੈਂ ਅਕਸਰ ਇਹ ਗੱਲ ਕਹਿੰਦਾ ਹੁੰਦਾ ਕਿ ਸ਼ਾਮ ਨੂੰ 2 ਘੰਟੇ ਆਪਦੇ ਬਾਬੇ ਲਈ ਕੱਢਿਆ ਕਰੋ ਜਿਸ ਚੀਜ਼ ਨੂੰ ਤੁਹਾਡੇ ਬਾਪदादा ਦੇ ਅੱਜ ਤਰਸ ਰਹੇ ਹਨ ਕੱਲ੍ਹ ਨੂੰ ਤੁਸੀਂ ਵੀ ਇਹਨੂੰ ਦਰਸ਼ਨ ਹੈ ਜਦੋਂ ਅਗਲੀਆਂ ਜਨਰੇਸ਼ਨਾਂ ਆਉਣਾਂ ਜੇ ਤੁਸੀਂ ਤੁਹਾਡੇ 'ਚ ਇਸ ਤਰ੍ਹਾਂ ਦੇ ਜੀਨਸ ਹੋਣਗੇ ਕਿ ਅੱਜ ਤੁਸੀਂ ਆਪਣੇ ਬਾਬੇ ਕੋਲ ਬਿਹਲੇ ਟਾਈਮ ਬੈਠਦੇ ਹੋ ਕੋ ਬੱਚੇ ਨੂੰ ਜਵਾਨ ਕਰਨ 'ਚ ਘਟ ਮਤਲਬ ਉਹਦੀ ਲੋੜ ਹੈ ਔਰ ਆਪਦੇ ਬਜ਼ੁਰਗਾਂ ਨੂੰ ਸਾਹਮਣੇ ਦੀ ਜ਼ਿਆਦਾ ਲੋੜ ਹੈ ਔਰ ਇਹ ਕਲਚਰ ਪੈਦਾ ਹੋਣਾ ਚਾਹੀਦਾ ਜੋ ਸਾਡੇ ਸੀ ਇਹ ਤਾਂ ਹੀ ਸੰਭਵ ਹੈ ਜੇ ਤੀਜੀ ਜਨਰੇਸ਼ਨ ਉਹਦੇ ਨਾਲ ਬਿਠੇ ਮੰਗਾਂਬਲ ਲੰਬੇ ਸਮੇਂ ਤੋਂ ਤੁਸੀਂ ਇੰਡਸਟਰੀ ਨਾਲ ਜੁੜੇ ਹੋਏ ਹੋ ਸੈਂਸਰ ਬੋਰਡ ਕੰਮ ਕਰਦਾ ਹੈ ਕਈ ਫਿਲਮਾਂ ਤੇ ਵਿਵਾਦ ਵੀ ਹੋ ਜਾਂਦਾ ਹੈ ਸੈਂਸਰ ਬੋਰਡ ਕਟ ਮਾਰ ਦਿੰਦਾ ਹੈ ਜਾਂ ਸੀਨ ਕੱਟੇ ਜਾਂਦੀ ਹੈ ਲੇਕਿਨ OTT ਤੇ ਕੋਈ ਵੀ ਇਸ ਤਰ੍ਹਾਂ ਦਾ ਕਟ ਨਹੀਂ ਹੈ ਉਸ ਤੇ ਕੋਈ ਵੀ ਕਾਰਵਾਈ ਨਹੀਂ ਹਾਲਾਂਕਿ ਹਾਲ ਹੀ ਦੇ ਵਿੱਚ ਕਲਨਰ ਰੌਕ ਨੇ ਇਸ ਤੇ ਉਹਨਾਂ ਨੇ ਕਿਹਾ ਵੀ ਹੈ ਵੀ ਉਸ ਤੇ ਵੀ ਕੋਈ ਸੈਂਸਰ ਬੋਰਡ ਦਲਤਾ ਨਹੀਂ ਇਹ ਕੋਈ ਐਡਾ ਲਾਅ ਹੈ ਉਹਨੂੰ ਨਾ ਮੈਂ ਬਦਲ ਸਕਦਾ ਨਾ ਤੁਸੀਂ ਬਦਲ ਸਕਦੇ ਇਹਨੂੰ ਜੇ ਬਦਲ ਸਕਦੇ ਆ ਤਾਂ ਲਾਅਰ ਉਹਦੇ ਵਿੱਚ ਐਮੈਂਡਮੈਂਟ ਕਰਾ ਸਕਦਾ ਉਹ ਜਿਹੜਾ ਹੋਰ ਸੰਵਿਧਾਨ ਦੇ ਤਹਿਤ ਜਿਹੜੀਆਂ ਚੀਜ਼ਾਂ ਬਣੀਆਂ ਉਹਦਾ ਉਹਨਾਂ ਦੀ ਗੱਲ ਇਹ ਆ ਤਾਂ ਜਿਹੜੇ ਮੈਂਬਰ ਪਾਰਲੀਮੈਂਟ ਆ ਉਹ ਰੌਲਾ ਪਾ ਸਕਦੇ ਮੇਰਾ ਜਾਂ ਤੁਹਾਡਾ ਰੌਲਾ ਪਾਉਣ ਦਾ ਤਾਂ ਸਬਜਟ ਕਮੇਟੀ ਤੇ ਰਹੇ ਜੂਗਾ ਇਸ ਤਰ੍ਹਾਂ ਅਮਲੀ ਰੂਪ ਨਹੀਂ ਕਿ ਹੋਊਗਾ ਉਹਦੀ ਸੁਭਾਵਨਾਵਾਂ ਤਾਂ ਮੜਦੀਆਂ ਜਿਹੜੇ ਅਸੀਂ ਚੁਣੇ ਹੋਏ ਜਨੰਦਾ ਸਾਡੇ ਲੀਡਰ ਹੋਣਗੇ ਉਹਨਾਂ ਨੂੰ ਅਸੀਂ ਇਸ ਤਰ੍ਹਾਂ ਦੇ ਸਵਾਲ ਕਰੀਏ ਇਸ ਤਰ੍ਹਾਂ ਦੀ ਦਿੱਕਤ ਅਸਰ ਆਉਂਦੀ ਹੈ ਔਰ ਵੈਸੇ ਵੀ ਜਿਹੜਾ 1947 ਤੋਂ ਅੱਜ ਨਾਲ ਦੇਖੋ ਕਿੰਨਾ ਯੁੱਗ ਬਦਲ ਗਿਆ ਜਿਹੜੀਆਂ ਉਸ ਟਾਈਮ ਚੀਜ਼ਾਂ ਲਿਖੀਆਂ ਉਹ ਸਾਰੀਆਂ ਅੱਜ ਸੰਭਵ ਨਹੀਂ ਇਸ ਕਰਕੇ ਕਮੈਂਡਮੈਂਟਸ ਤਾਂ ਹੁੰਦੀਆਂ ਰਹਿਣੇ ਚਾਹੀਦੀਆਂ ਇਹ ਤਾਂ ਸੰਭਵ ਹੈ ਜੇ ਅੱچھے ਵਕੀਲ ਜਿਹੜੇ ਨੌਜਵਾਨ ਹੈ ਉਦਮੀ ਜਿਨ੍ਹਾਂ ਨੂੰ ਜਿਹੜੇ ਆਪਣੇ ਸੱਭਿਆਚਾਰ ਨਾਲ ਜੁੜਿਆ ਉਹ ਇਹ ਚੀਜ਼ਾਂ ਪੋਸੀਬਲ ਕਰਾ ਸਕਦੇ ਇੱਕੋ ਰਸਤਾ ਪਰ ਸਰ ਇੰਡਸਟਰੀ ਦੇ ਵਿੱਚ ਇਸ ਤਰ੍ਹਾਂ ਦੀ ਦਿੱਕਤ ਦਾ ਬਾਤ ਆਉਂਦੀ ਹੋਏਗੀ ਜੇ ਅਗਰ ਵਿਵਾਦ ਹੋ ਜਾਂਦਾ ਕਿਸੇ ਫਿਲਮ ਦੇ ਪੈਸਾ ਵੀ ਕਰ ਜਾਉਂਦਾ ਉਸ ਤੋਂ ਬਾਅਦ ਕੱਟ ਲੱਗ ਜਾਂਦੀ ਇਹ ਇਹ ਇੱਕ ਪ੍ਰੋਬਲਮ ਹੈ ਇਸੇ ਕਰਕੇ ਬਹੁਤ ਜਿਹੜੇ ਮੇਕਰ ਹੈ ਉਹ ਧਾਰਮਿਕ ਫਿਲਮ ਨਹੀਂ ਬਣਾ ਪਾਉਂਦੇ ਕਈ ਬੰਦੇ ਬਜ਼ੁਰਗਾਂ ਨੂੰ ਇਹ ਹੁੰਦਾ ਅਕਸਰ ਜਦੋਂ ਮੈਂ ਮਿਲਦਾ ਪ੍ਰੋਗਰਾਮਾਂ ਤੇ ਜਾਂਦੇ ਹਾਂ ਉਹਨਾਂ ਦਾ ਇਹ ਕਹਿਣਾ ਹੁੰਦਾ ਵੀ ਇਦਾਂ ਦੀ ਫਿਲਮ ਬਣਾਓ ਪਰ ਜਿੰਨਾ ਹੁਣ ਸੱਚਾ ਸੂਰਮਾ ਸੀ ਬਣਾ ਸਕਦੇ ਪਰ ਇਸੇ ਵੀ ਧਰਮ ਦੇ ਧਰਮ ਗੁਰੂ ਨਾਲ ਰਿਲੇਟਡ ਫਿਲਮ ਨਹੀਂ ਬਣਾ ਸਕਦੇ ਉਹਦੇ ਵਿੱਚ ਬਹੁਤ ਬੰਦੇ ਸ਼ਾਮਲ ਹੋਣ ਉਹ ਹੁਣ ਉਹ ਧਾਰਮਿਕ ਜਥੇਬੰਦੀਆਂ ਦੱਸ ਸਕਦੀਆਂ ਜਾਂ ਤਾਂ ਇਹ ਉਪਰਾਲਾ ਜਿਹੜੀਆਂ ਸਿੱਖੀズム ਨਾਲ ਜੁੜੀਆਂ ਜਥੇਬੰਦੀਆਂ ਜਾਂ ਹਿੰਦੂਇਜ਼ਮ ਨਾਲ ਜੁੜੀਆਂ ਜਥੇਬੰਦੀਆਂ ਉਹਨਾਂ ਦੇ ਜਿਹੜੇ ਸਕਾਲਰ ਆ ਉਹ ਮਿਲ ਬੈਠਣ ਆਰਟਿਸਟਾਂ ਨਾਲ ਗੋਸ਼ਟੀਆਂ ਹੋਣੇ ਚਾਹੀਦੇ ਤਾਂ ਜਿਹੜੇ ਸੱਚਜੇ ਪੱਤਰਕਾਰ ਆ ਜਿਹੜੇ ਫਲਸਫੀਕਲ ਥੌਟ ਰੱਖਦੇ ਨੇ ਜਿਹੜੇ ਚਾਹੁੰਦੇ ਕਿ ਸਮਾਜ ਇਸ ਤਰੀਕੇ ਨਾਲ ਵੀ ਐਜੂਕੇਸ਼ਨ ਲੈਵਲ ਇਹ ਤਾਂ ਸਾਰਿਆਂ ਦੇ ਮਿਲ ਬੈਠਣ ਨਾਲ ਫਿਰ ਉਹ ਇੱਕ ਪ੍ਰੋਸੈਸ ਚੱਲੇ ਜਿਹਦੇ ਮੁਤਲਕ ਫਿਰ ਆਪਾਂ ਇੱਕ ਸਿਨੇਮਾ ਨੂੰ ਹੋਰ ਇੱਕ ਲੰਬਾ ਮਾਰ ਮਾਰ ਕੇ ਮਾਰ ਸਕਦੇ ਹਾਂ ਤਾਂ ਤਾਂ ਪਹਿਲਾਂ ਸੀ ਹਵਾ ਵਿੱਚ ਨੂੰ ਵੀ ਕਿਤੇ ਸੀ ਅਸਲ ਸੂਮਾ ਕਰ ਰਹੇ ਇਹਨੇ ਸਮੇਂ ਤੋਂ ਰਾਮ ਦੀ ਕੀ ਫਰਕ ਮੁਕੁੱਸ ਕਰਦੇ ਨਹੀਂ ਦੇਖੋ ਮੋਸ਼ਨ ਤਾਂ ਸਦੀ ਕਰਦਾ ਜਦੋਂ ਬੰਦੇ ਨੂੰ ਦੁੱਖ ਹੁੰਦਾ ਉਹ ਬੰਦਾ ਦੀ ਅੱਖ ਚੋਂ ਅਥਰੂ ਗਿਰਦਾ ਉਹਦੀ ਕੋਈ ਭਾਸ਼ਾ ਨਹੀਂ ਜਦੋਂ ਅਸੀਂ ਖੁਸ਼ ਹੁੰਨੇ ਹੱਸਦੇ ਆ ਕੋਈ ਕਿਸੇ ਵੀ ਮੁਲਕ ਚੱਲੇ ਜਾਓ ਆਸਾ ਇੱਕੋ ਤਰ੍ਹਾਂ ਦਾ ਰੋਣਾ ਇੱਕੋ ਤਰ੍ਹਾਂ ਸੋ ਬੇਸਿਕਲੀ ਇਹ ਜਿਹੜੇ ਇਹ ਗਾਥਾ ਵਿੱਚ ਤਾਂ ਇਮੋਸ਼ਨ ਆ ਇਕਾਦੇਂ ਨਹੀਂ ਬਦਲਦੇ ਇਹ ਲੱਗਦਾ ਹੁੰਦਾ ਦੇਖੋ ਹੁਣ ਅੱਜ ਦੇ ਯੂਨੀਵਰਸ ਦਾ ਸਾਈ-ਫਾਈ ਫਿਲਮਾਂ ਬਣਦੇ ਜਿਆਦਾ ਜਿਹੜੀਆਂ ਅੰਤਰਰਾਸ਼ਟਰੀ ਫਿਲਮਾਂ ਸਾਈ-ਫਾਈ ਬਣਦੀਆਂ ਤੀਜੀ ਦੁਨੀਆ ਦੀਆਂ ਕਿਤੇ 6 ਡਾਈਮੈਂਸ਼ਨ ਦੀ ਗੱਲ ਹੁੰਦੀ ਹੈ ਕਿਤੇ ਦੂਜੇ ਪਲੈਨਟ ਦੀ ਹੁੰਦੀ ਹੈ ਜਾਂ ਜਿਹੜੀਆਂ ਸਾਡੀਆਂ ਅਗਲੀਆਂ ਸੋਲਰਾਈਜੇਸ਼ਨਾਂ ਦੇ ਜਿਹੜੀਆਂ 7 8 ਬਾਅਦ ਆਉਣਾਂ ਦੀ ਗੱਲ ਹੁੰਦੀ ਹੈ ਪਰ ਮੈਂ ਅਸੀਂ ਜਿਸ ਖੇਤਰ 'ਚ ਰਹੇ ਨੇ ਜਿਹੜੀ ਆਪਾਂ ਨੇ ਫਿਲਮ ਬਣਾਈ ਹੈ ਇਹ ਫਿਲਮ ਦਾ ਟਾਈਮ ਪੀਰੀਅਡ ਹੈ ਪਰ ਅੱਜ ਤੁਸੀਂ ਇਹ ਦੇਖੋ ਵੀ ਇਸ ਫਿਲਮ ਦੀ ਕੰਪਨੀ ਦੇ ਤਾਂ ਘੱਟ ਜ਼ੋਰ ਲੱਗਿਆ ਉਹ ਵੱਖਰੀ ਗੱਲ ਹੈ ਕਿ ਆਪਾਂ ਸਾਰੇ ਇਕੱਠੇ ਬੈਠ ਕੇ ਇੱਕ ਦੂਜੇ ਨੂੰ ਵੇਖਣਾ ਔਰ ਇਸ ਫਿਲਮ ਦੀ ਪ੍ਰੋਮੋਸ਼ਨ ਦਾ ਪਿੰਡਾਂ ਦੇ ਮੁੰਡਿਆਂ ਨੇ ਨੌਜਵਾਨਾਂ ਨੇ ਕੁੜੀਆਂ ਬੀਬੀਆਂ ਨੇ ਬੱਚਿਆਂ ਨੇ ਕਰੀ ਹੈ ਇਸ ਫਿਲਮ ਨੂੰ ਕੱਲੇ ਪੰਜਾਬ ਦੇ ਵਿੱਚ ਨੌਕ ਕਰਨਾ ਸਾਰੇ ਵਰਲਡ ਵਰਲਡ ਬੈਠੇ ਇਹ ਲੈਹਦੇ ਪੰਜਾਬ ਦੀ ਰਿਲੀਜ਼ ਹੋ ਰਹੀ ਹੈ ਔਰ ਪਹਿਲੀ ਵਾਰੀ ਆਪਾਂ ਨੂੰ ਇੰਨੇ ਸਿਨੇਮੇ ਬਣਿਆ ਅੱਜ ਇਹ ਪੂਰੇ ਘਰ ਘਰ ਪਿੰਡ ਪਿੰਡ ਪਹੁੰਚ ਜੂਗੀ ਆਪਣੀ ਕਲਾ ਮਾਤਾ ਘਾਟਾ ਸਵਾਲ ਹੈ ਜੀ ਜੀ ਮੈਂ ਨਾ ਕਰਦਾ ਇਹਨਾਂ ਨੇ ਚੱਲ ਵੀ ਨਾ ਪਹਿਲਾਂ ਆਪਾਂ ਸਲਾਮਾ ਦਾ ਪ੍ਰਚਾਰ ਕੀਤਾ ਤੇ ਅੱਜ ਫਿਲਮ ਦਾ ਪ੍ਰਚਾਰ ਕਿੱਦਾਂ ਦਾ ਲੱਗ ਰਿਹਾ ਮਾਣ ਨਹੀਂ ਮੈਂ ਤਾਂ ਵੀ ਤੇਰਾ ਪ੍ਰਚਾਰ ਕਰਦਾ ਸਲਾਮਾ ਦੇ ਵੀ ਪ੍ਰਚਾਰ ਨਹੀਂ ਮੈਂ ਨਹੀਂ ਕਰੇ ਮੈਂ ਕਿਸਾਨ ਅੰਦੋਲਨ ਨਾਲ ਜੁੜਿਆ ਸੀ ਹਾਂ ਤੇ ਰਹੂੰਗਾ ਕਿ ਜੇ ਮੈਂ ਪ੍ਰਚਾਰ ਕਰਨਾ ਤਾਂ ਮੈਨੂੰ ਕੁਰਸੀ ਤੇ ਜਦ ਮਰਜੀ ਦੱਸੋ ਕਿਹੜੀ ਲੈਣੀ ਹੈ ਉਦੋਂ ਗੱਲ ਦੀ ਚੱਲਦੀ ਸੀ ਸਾਡੀ ਨਹੀਂ ਨਹੀਂ ਤੁਸੀਂ ਗੱਲ ਚੱਲਦੀ ਸੀ ਨਹੀਂ ਨਹੀਂ ਸੁਣੀ ਹੈ ਨਾ ਫਿਰ ਬਟ ਮਾ ਬੜੇ ਵੀ ਪਤਾ ਕੀ ਹੈ ਮੈਂ ਰਸਿਆਸੀ ਬੰਦਾ ਹੀ ਨਹੀਂ ਨਾ ਮੈਂ ਕਰਨੀ ਹੈ हां मैं कई बार किसी दोस्त मित्र दी मदद जेड़ा मेरा निजी दोस्त है मैं उदे निजी दा और ਤੁਹਾਡੇ ਨਾਲ ਮੇਰਾ ਨਿੱਜੀ ਮਿੱਤਰਤਾ ਹੋਵੇ ਮੇਰੇ ਪਰਿਵਾਰ ਦੇ ਮੈਂ ਨੂੰ ਤੁਸੀਂ ਮੈਨੂੰ ਬੁਲਾ ਲਮ ਆ ਜਾਣਾ ਉਹ ਮਿੱਤਰਤਾ ਜਾ ਸਕਦਾ ਮੈਂ ਕਿਸੇ ਪ੍ਰੋਪਰ ਪਾਰਟੀ ਦੀ ਸੋਚਣਾ ਕਦੇ ਨਹੀਂ ਮੈਂ ਕਿਸੇ ਨਾਲ ਕੋਈ ਸੈਮੀ ਮੈਂ ਹਮੇਸ਼ਾ ਪੰਜਾਬ ਕੇ ਪੰਜਾਬੀਤ ਲਈ ਕਰਾਰੇ ਕੰਮ ਮੈਂ ਕਰਨੇ ਕਿ ਸਾਡਾ ਤੁਹਾਨੂੰ ਹੁੰਦ ਕਿੱਦੇ ਦੇਖ ਰਹੇ ਹੋ ਤੁਸੀਂ ਜੇ ਫਿਰ ਸਰ ਦੇਖੋ ਰੈਵਲੂਸ਼ਨ ਬਣਦੇ ਆ ਟੁੱਟਦੇ ਆ ਐਨੀਵੇਰ ਔਰ ਜਦੋਂ ਜਦੋਂ ਪ੍ਰੈਸ਼ਰ ਵੱਧ ਵੱਧ ਜੂਗਾ ਤੁਹਾਡੇ ਤੇ ਭਾਰ ਦੇਖੋ ਕਿਸਾਨੀ ਅੰਦੋਲਨ ਕਰਨੇ ਕਿਸਾਨਾਂ ਦਾ ਨਹੀਂ ਇਹ ਦਿਮਾਗ ਚ ਪਾਉਂਦੇ। ਮੇਰੀ ਗੱਲ ਸਮਝੋ। ਅੱਜ ਤੁਸੀਂ ਬਾਜ਼ਾਰ ਜਾਂਦੇ ਆਂ ਆਪਦੀ ਕਿਸੇ ਨੇ ਬਾਜ਼ਾਰ ਕੋਟਾ ਫਿਰ ਦੇਣਾ ਫੁੱਲ ਭਾਅ ਸੇ ਵੇਚਣਾ। ਜਦੋਂ ਕਾਰਪੋਰੇਟ ਦੇ ਅੰਡਰ ਆ ਗਏ ਫਿਰ ਤੁਹਾਨੂੰ ਨਹੀਂ ਮਿਲਣਾ। ਅੱਜ ਦੇਖੋ ਪਾਣੀ ਦੀ ਬੋਤਲ ਹੈ ਜਿਹੜੀ ਉਹ ਕਿੰਨੇ ਦੀ ਹੈ ਮੈਨੂੰ ਪਤਾ ਨਹੀਂ ਅੰਦਾਜ਼ਨ ਕਿੰਨੇ ਦੀ ਹੈ ਮੈਂ ਤਾਂ ਕਰਦੇ ਹਾਂ 20 ਕਿਥੇ ਸ਼ੁਰੂ ਹੁੰਦੀ ਹੈ। ਇਹ 20 ਰੁਪਏ ਦੀ ਬੋਤਲ ਹੈ। ਤੇ ਤੁਹਾਨੂੰ ਪਿਆਸ ਵਿੱਚ ਲੈਣੀ ਪਊਗੀ। ਜੇ ਇਹੀ ਕੰਮ ਸਮੂਹ ਲੋਕ ਇਕੱਠੇ ਹੋ ਕੇ ਕਰ ਦੇ। ਵੇ ਟੂਟੀਆਂ ਦਾ ਪ੍ਰਬੰਧ ਹਰ ਸਟਰੀਟ ਤੇ ਚਾਹੀਦਾ ਹੈ ਜੇ ਬਾਜ਼ਾਰ ਚ ਬੰਦਾ ਤੁਸੀਂ ਕਦੇ ਨਿੱਜੀ ਜ਼ਿੰਦਗੀ ਸੋਚਿਓ ਸਮਾਜਿਕ ਪੱਧਰ ਤੇ ਅਸੀਂ ਬਹੁਤ ਪਿੱਛੇ ਆ ਜਿੰਦਾ ਮੋਗਾ ਸ਼ਹਿਰ ਆ ਤੁਹਾਡਾ ਜੇ ਆਪਾਂ ਬਾਜ਼ਾਰ ਚ ਤੁਰਦੇ ਫਿਰਦੇ ਆਂ ਕੀ ਉੱਥੇ ਹੱਥ ਧੋਣ ਨੂੰ ਜਾਂ ਪਾਣੀ ਪੀਣ ਨੂੰ ਜਾਂ ਕਿਤੇ ਵਾਸ਼ਰੂਮ ਜਾਣ ਨੂੰ ਕੋਈ ਹੈ ਅਵੇਲੇਬਿਲਟੀ ਨਹੀਂ ਨਾ ਕਿਉਂਕਿ ਅਸੀਂ ਸਾਰੇ ਆਪਣੀ ਰੰਗਾਂ ਚ ਪਏ ਹੋਏ ਆਂ ਅਸੀਂ ਆਪਣੇ ਲਈ ਪਹਿਲਾਂ ਸੋਚ ਰਹੇ ਆਂ ਸੋਚਣਾ ਤਾਂ ਇਹ ਚਾਹੀਦਾ ਕਿ ਜੇ ਇੱਕ ਵੱਡਾ ਬਾਜ਼ਾਰ ਹੈ ਜੇ ਕਿਸੇ ਬੀਬੀ ਨੇ ਜਾਣਾ ਹੈ ਕਿੱਥੇ ਜਾਵੇ ਉਹ ਜਾਂ ਬੰਦੇ ਨੇ ਕਿੱਥੇ ਜਾਣਾ ਕਿਸੇ ਅਮ ਜਿੱਥੇ ਜਾਵੇ ਪਰ ਅਸੀਂ ਇਹ ਨਾ ਚੀਜ਼ਾਂ ਵੱਲ ਧਿਆਨ ਹੀ ਨਹੀਂ ਦਿੰਦੇ ਔਰ ਸਮਾਜਿਕ ਪੱਧਰ ਤੇ ਸਾਨੂੰ ਅੱਜ ਜਿਹੜਾ ਯੋਗ ਹੈ ਬૌਧਿਕ ਕੰਗਾਲੀ ਤੇ ਇਹ ਇੰਤਖਾਤ ਤੇ ਜਾ ਰਿਹਾ ਸਾਨੂੰ ਇਹਦੇ ਲਈ ਜਾਗਰੂਕ ਹੋਣਾ ਪੈਣਾ ਔਰ ਜਿਹੜਾ ਕਿਸਾਨੀਆਂ ਅੰਦੋਲਨ ਹੈ ਕਿਸਾਨਾ ਨਹੀਂ ਉਹ ਹਰ ਗਰੀਬ ਮਜ਼ਦੂਰ ਦਾ ਅੰਦੋਲਨ ਹੈ ਇਹ ਜੇ ਜਿਹੜੀ ਚੀਜ਼ ਕਾਰਪੋਰੇਟ ਦੇ ਧੱਕੇ ਚੜ ਜਾਂਦੀ ਹੈ ਤੁਸੀਂ ਬੈਠ ਕੇ ਚਾਹਦੇ ਤੁਸੀਂ ਆਪਣੀ ਮਰਜ਼ੀ ਨਾਲ ਥੋੜੀ ਕਹਿ ਸਕਦਾ ਮੇਰਾ ਵਿਅਾਇਕਟਾ ਦੇ ਯਾਰ ਅੱਛਾ ਛਟੂ ਤੂੰ ਤੁਸੀਂ ਮੈਡੀਕਲ ਕਿਸੇ ਹਸਪਤਾਲ ਚ ਜਾਣੇ ਅੱਜ ਪ੍ਰਾਈਵੇਟਿਜ਼ਮ ਹੋ ਗਿਆ ਇਹਨਾਂ ਜੇ ਚੀਜ਼ਾਂ ਵਾਰੇ ਪਹਿਲਾਂ ਅੱਖ ਖੁੱਲੀ ਹੁੰਦੀ ਇਹ ਨਹੀਂ ਹੁੰਏ ਸੀ ਸਟੰਟ ਪੈਂਦਾ ਅਗਲਾ 2.5 ਲੱਖ ਦਾ ਬਿੱਲ ਬਣਾ ਦਿੰਦਾ ਇਹ ਕਿਉਂ ਹੋਇਆ ਇਹੀ ਤਾਂ ਜੱਕੜ ਇੱਕ ਰਹਿ ਗਿਆ ਕਿਸਾਨੀਆਂ ਤਾਂ ਬਚੀ ਹੈ ਜਿੱਦਣ ਇਹ ਵੀ ਬੜਾ ਵਿੱਚ ਲੈ ਲਈ ਬਸ ਫੇ ਕੰਮ ਖਤਮ ਤੇ ਤਾਪਾ ਮਸ਼ੀਨਾ ਮੰਗੂ ਤੁਰੇ ਫਿਰਾਂਗੇ ਸੜਕਾਂ ਤੇ ਉਹ ਜਿਵੇਂ ਜਿਵੇਂ ਆਰਡਰ ਹੋਈ ਜਾਊ ਉਹ ਕਰੀ ਜਾ ਕਰਾਂਗੇ ਕੋਣ 4 ਘੰਟੇ ਕੰਮ ਦਿਆ ਕਰਨਾ ਰੋਟੀ ਖਾ ਲਈ ਸਮਝੋ ਬਸ ਹਰ ਉਸ ਰੱਟ ਢੱਡ ਦਾ ਢੱਡ ਦਾ ਅੰਦੋਲਨ ਆ ਨਹੀਂ ਜਿਹਨੂੰ ਦੋ ਵਕਤ ਦੀ ਰੋਟੀ ਚਾਹੀਦੀ ਉਹਦਾ ਅੰਦੋਲਨ ਹੈ ਤਾਂ ਦਰਸ਼ਕਾਂ ਕੀ ਮੈਸੇਜ ਦੇਣਾ ਚਾਹੁੰਦਾ ਹਾਂ ਦਰਸ਼ਕ ਆਗੇ ਜੇ ਤੁਹਾਨੂੰ ਮਿਲਣਾ ਸੀ ਮੋਗੇ ਵਾਲਿਓ ਉਹਨਾਂ ਨੇ ਤਾਂ ਗੱਟ ਤੇ ਛੰਡੇ ਜਿਹੜੇ ਨੇ ਆਉਣਾ ਉਹ ਤਾਂ ਤਿਆਰੀ ਕਰੀ ਬੈਠੇ ਐ ਡਾਇਰੈਕਟਰ ਨੂੰ ਪੋਸਟਰ ਲਾ ਕੇ ਹੁਣ ਕਿ ਪੰਜਾਬੀ ਹੋਣ ਦੇ ਨਾਤੇ ਅਸੀਂ ਨੌਜਵਾਨ ਪੀੜ੍ਹੀ ਨੂੰ ਅਰਜ਼ੰਕੀ ਸੰਦੇਸ਼ ਦੇਣਾ ਮੈਂ ਤਾਂ ਇਹ ਮੇਰੀਆਂ ਦੋ ਰਾਆਵਾਂ ਹੋਣਗੀਆਂ ਵੈਸੇ ਤਾਂ ਚਲੋ ਬੱਚੇ ਸਾਤੋਂ ਜ਼ਿਆਦਾ ਇੰਟੈਲੀਜੈਂਟ ਆ ਅਸੀਂ ਉਹਨਾਂ ਨੂੰ ਕੀ ਦੱਸ ਸਕਦੇ ਆ ਦੇ ਆਰ ਮੋਰ ਬਰੇਨੀ ਦਰ ਆਸਟ ਬਟ ਫਿਰ ਵੀ ਮੇਰੀ ਨਿੱਜੀ ਰਾਏ ਇਹ ਹੈ ਕਿ ਕੁਝ ਚੀਜ਼ਾਂ ਥਾ ਜਿਹੜੀਆਂ ਸਾਨੂੰ ਸਮਾਜ ਨਾਲ ਜੋੜ ਕੇ ਰੱਖਦੇ ਆ ਆਪਦੇ ਵੱਡੇ-ਵਡੇਰਿਆਂ ਨੂੰ ਪਿਆਰ ਤੇ ਸਤਿ ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਵਜਨ ਨੇ ਉਹਨਾਂ ਨੂੰ ਰਿਸਪੈਕਟ ਦਿਓ ਜਦੋਂ ਕਿਤੇ ਰਾਹ ਜਾਂਦੇ ਬਾਜ਼ਾਰ 'ਚ ਤੁਹਾਨੂੰ ਲੱਗਦਾ ਨਾ ਉਹਨਾਂ ਨੂੰ ਰਾਹ ਛੱਡੋ ਤੇ ਉਹਨਾਂ ਦੀ ਇਮਦਾਦ ਕਰੋ ਇਹ ਸਭ ਤੋਂ ਵੱਡਾ ਪਹਿਲੂ ਹੈ ਔਰ ਜੇ ਫੇਰ ਵਕਤ ਮਿਲਦਾ ਫੇਸਬੁੱਕ 'ਚੋਂ ਨਿਕਲ ਕੇ ਸ਼ਾਮ ਨੂੰ ਪਿੰਡ ਪਿੰਡੇ ਆ ਜਿਹੜੇ ਵੀ ਤੁਹਾਡੇ ਕਸਬੇ ਆ ਆਪਣੇ ਜਿਹੜੇ ਦੇਸੀ ਖੇਡ ਹੈ ਨਾ ਛੱਡੋ ਇਹ ਜ਼ਰੂਰੀ ਨਹੀਂ ਕਿ ਕਬੱਡੀ ਚੜ੍ਹਦੀ ਉਮਰ 'ਚ ਖੇਡੀ ਜਾਂਦੀ ਹੈ ਹਰ ਉਮਰ ਦਾ ਆਪਣੇ ਹਾਨੀ ਇਹਨਾਂ ਖੇਡ ਸਕਦਾ ਇਹਨਾਂ ਦਾ ਸਾਡਾ ਇੱਕ ਦੂਜੇ ਨਾਲ ਜਿਹੜਾ ਮਲਾਪ ਵੱਧਾ ਔਰ ਸੱਥਾਂ 'ਚ ਬੈਠਣਾ ਜ਼ਰੂਰੀ ਹੈ ਉਹ ਚਰਚਾ ਜਿਹੜੀ ਹੁੰਦੀ ਸੀ ਉਹ ਬਹੁਤ ਅੱਛੀ ਸੀ ਇਸ ਤਰ੍ਹਾਂ ਦੇ ਪੰਜਾਬੀਆ ਤੁਹਾਨੂੰ ਤੁਸੀਂ ਫਿਲਮੀ ਨਜ਼ਰੀਏ ਨਾਲ ਪੇਸ਼ ਕਰ ਲਈ ਮੈਂ ਤਾਂ ਕਾਸ਼ਾ ਕਰਦਾ ਕਿ ਇਦਾਂ ਹੀ ਹੋਵੇ ਚਲੋ